ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਹਾਂਜੀ, ਲੈ ਕੇ ਆਏ ਵੀਡੀਓ kabaddi tournament final result, ਜੋ ਕਿ ਕੱਲ ਛੱਬੀ ਮਾਰਚ ਨੂੰ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਹਾਂ। ਤੇ ਅੱਜ ਗੱਲ ਕਰਦੇ ਹਾਂ ਫਾਈਨਲ ਰਿਜ਼ਲਟ ਦੀ। ਪਹਿਲਾਂ ਗੱਲ ਕਰਾਂਗੇ ਘੁਮਿਆਰਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਵੰਜਾ ਹਜ਼ਾਰ ਤੇ ਦੂਜਾ ਨਾਮ ਇਕਤਾਲੀ ਹਜ਼ਾਰ ਸੀ। ਬੈਸਟ ਰੇਡਰ ਦੇ ਬੈਸਟ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਜੰਡ ਵਾਲਾ ਤੇ ਤੂੰਬੜਪੰਨ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਤੂੰਬੜਪੰਨ ਫਾਸਟ ਤੇ ਜੰਡ ਵਾਲਾ ਸੈਕੰਡ। ਇੱਥੋਂ ਬੈਸਟ ਰੇਡਰ ਬਣੇਗਾ ਅੰਮ੍ਰਿਤ ਤੂੰਬੜਪੰਨ, ਅੱਠ ਕਬੱਡੀਆਂ ਪਾ ਕੇ ਸੱਤ ਨੰਬਰ ਲਏ ਤੇ ਬੈਸਟ ਜਾਫੀ ਬਣੇਗਾ ਨੰਨੀ ਤੂੰਬੜਪੰਨ ਵਾਲਾ, ਪੰਜ ਟੱਚ ਲੈ ਕੇ ਤਿੰਨ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਲੋਪੋ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਲੱਖ ਰੁਪਏ ਤੇ ਦੂਜਾ ਨਾਮ ਪਚੱਤਰ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਕੜਿਆਣਾ ਤੇ ਖਡੂਰ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚ ਖਡੂਰ ਸੈਕੰਡ ਤੇ ਕੜਿਆਣਾ ਫਾਸਟ। ਤੇ ਇਸ ਬੈਸਟ ਰੇਡਰ ਬਣੇਗਾ ਬੱਬੂ ਚੌਂਦਾ, ਚਾਰ ਕਬੱਡੀਆਂ ਪਾ ਕੇ ਚਾਰ ਨੰਬਰ ਲੈਤੇ ਤੇ ਬੈਸਟ ਜਾਫੀ ਬਣਿਆ ਜੱਟ ਲਾਟੋ ਤੇ ਗੋਪੀ ਕੜਿਆਣਾ, ਦੋਨੇ ਜੁਆਇੰਟ ਬੈਸਟ ਜਾਫੀ ਬਣੇ ਗਏ। ਦੋਨਾਂ ਨੇ ਚਾਰ ਚਾਰ ਟੱਚ ਲੈ ਕੇ ਤਿੰਨ ਤਿੰਨ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਵਿਧਾਲ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਜੋ ਕਿ ਹਰਿਆਣੇ ਦੇ ਵਿੱਚ ਕਰਵਾਇਆ ਗਿਆ ਸੀ। ਉੱਥੇ ਪਹਿਲਾ ਨਾਮ ਇਕਹੱਤਰ ਹਜ਼ਾਰ ਤੇ ਦੂਜਾ ਨਾਮ ਇਕਵੰਜਾ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਲਜਵਾਣਾ ਤੇ ਬਾਹੂ ਅਕਬਰਪੁਰ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਬਾਹੂ ਅਕਬਰਪੁਰ ਫਾਸਟ ਤੇ ਲਜਵਾਣਾ ਸੈਕੰਡ। ਤੇ ਇੱਥੇ ਬੈਸਟ ਰੇਡਰ ਬਣੇਗਾ ਸਚਿਨ ਬਾਹੂ ਅਕਬਰਪੁਰ ਤੇ ਬੈਸਟ ਜਾਫੀ ਬਣੇਗਾ ਅੰਕਰ ਬਾਹੂ ਅਕਬਰਪੁਰ। ਅੱਗੇ ਗੱਲ ਕਰਦੇ ਸਾਦੀ ਹਰੀ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਿਆਸੀ ਹਜ਼ਾਰ ਤੇ ਦੂਜਾ ਨਾਮ ਇਕਾਹਠ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਰਾਏ ਧਰਾਣਾ ਤੇ ਭੂਲਨ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚ ਭੂਲਨ ਸੈਕਿੰਡ ਤੇ ਰਾਏ ਧਰਾਣਾ ਫਸਟ। ਇਹ ਮੈਚ ਵੀ ਪੂਰਾ ਦੇਖਣ ਵਾਲਾ ਸੀਗਾ, ਲੇਟ ਤਾਂ ਜ਼ਰੂਰ ਹੋ ਗਿਆ ਪਰ ਪੂਰਾ ਮੁੰਡਿਆਂ ਦਾ ਮੈਚ ਫਸ ਕੇ ਲੱਗਿਆ ਸੀ। ਤੇ ਇੱਥੇ ਬੈਸਟ ਰੇਡਰ ਬਣੇਗਾ ਲਾਡੀ ਕਮੂਨ ਘਾਟ ਵਾਲਾ, ਅੱਠ ਕਬੱਡੀਆਂ ਪਾ ਕੇ ਪੰਜ ਨੰਬਰ ਲੈਤੇ, ਭੂਲਨ ਦੀ ਟੀਮ 'ਚ ਖੇਡਦਾ ਸੀ ਮੁੰਡਾ। ਤੇ ਬੈਸਟ ਜਾਫੀ ਬਣੇਗਾ ਰਾਏ ਧਰਾਣੇ ਦੀ ਟੀਮ ਦਾ ਏਕਮ ਮੀਰਪੁਰੀਆ, ਅੱਠ ਟੱਚ ਲੈ ਕੇ ਛੇ ਜੱਫੇ ਲਾਏ ਤੇ ਮੁੰਡੇ ਨੇ ਫਾਈਨਲ ਦੇ ਵਿੱਚ ਕਮਾਲ ਹੀ ਕਰਤੀ ਜੱਫਿਆਂ ਵਾਲੀ, ਤਾਂ ਉਹ ਵੀ ਤੁਸੀਂ ਜ਼ਰੂਰ ਦੇਖਿਓ ਜਾ ਕੇ। ਲਾਈਵ ਚੱਲਦਾ ਸੀ ਕਬੱਡੀ ਇੱਕ ਦੋ ਤਿੰਨ ਤੇ, ਇੱਕ ਵਾਰੀ ਮੁੰਡਿਆਂ ਦਾ ਮੈਚ ਦੇਖਿਓ ਤੇ ਸਵਾਦ ਹੀ ਆ ਜਾਊਗਾ। ਤੇ ਹਾਂਜੀ, ਇਹ ਸੀ ਵੀਡੀਓ ਛੱਬੀ ਮਾਰਚ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।